ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਸਾਡੇ ਬਲੌਗ ਦੇ ਵਿੱਚ। ਸੋ ਅੱਜ ਆਪਾਂ ਜਾ ਰਹੇ ਹਾਂ ਆਪਣੇ ਆਟੋ ਤੇ ਦਿਹਾੜੀ ਲਾਉਣ
अच्छा, ठीक है।
ਤੇ ਰੱਬ ਅੱਗੇ ਅਰਦਾਸ ਕਰਕੇ ਵਧੀਆ ਦਿਹਾੜੀ ਪੈ ਜਾਵੇ। ਚੱਲੇ ਹਾਂ ਰੂਟ ਤੇ, ਠੀਕ ਹੈ। ਆਜੋ, ਤੁਹਾਨੂੰ ਆਪਣੀ ਗੱਡੀ ਦੇ ਦਰਸ਼ਨ ਕਰਾਉਂਦੇ ਹਾਂ ਜਾਂ ਸਾਡੀ ਗੱਡੀ। ਲਓ ਜੀ, ਹੁਣ ਆਪਾਂ ਮਾਰ ਲਿਆ ਥੋੜਾ ਜਿਹਾ ਸ਼ੀਸ਼ੇ ਨੂੰ ਹੱਥ। ਪੰਜਾਬੀ ਜੁੱਤੀ ਲੈ ਬਈ। ਲਓ ਜੀ, ਗੱਡੀ ਥੋੜੀ ਆਪਣੀ ਹੋ ਗਈ ਆ ਸਾਫ਼। ਹਾਂਜੀ ਮੈਡਮ, ਕਿੱਥੇ ਜਾਣਾ ਤੁਸੀਂ? Bus stand? ਚਲੋ ਠੀਕ ਹੈ।
ਸੋ ਮਿੱਤਰੋ, ਪਰਮਾਤਮਾ ਨੇ ਅੱਜ ਆਪਣੀ ਵਧੀਆ ਸੁਣੀ ਤੇ ਆਪਾਂ ਨੂੰ ਸਵਾਰੀ ਪਿੰਡੋਂ ਹੀ ਮਿਲ ਗਈ ਸੀ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ। ਜੈ ਹੋ ਜੈ ਹੋ। ਤੇ ਹੁਣ ਆਪਾਂ ਮੋੜਦੇ ਹਾਂ ਗੱਡੀ ਰੋਡ ਵੱਲ। ਸੋ ਰੋਡ ਤੇ ਚੜ੍ਹਦੇ ਹੀ ਆਪਾਂ ਨੂੰ ਦੇਖਣ ਨੂੰ ਮਿਲਦਾ ਨਜ਼ਾਰਾ ਹਵੇਲੀ ਦਾ, ਜੋ ਕਿ ਬਹੁਤ ਵਧੀਆ ਲੋਕੇਸ਼ਨ ਹੈ ਫੋਟੋਜ਼ ਲਈ, ਵੀਡੀਓਜ਼ ਲਈ ਤੇ ਖਾਣ ਪੀਣ ਲਈ। ਤੇ ਇਹਦੇ ਨਾਲ ਹੀ PVR ਮਾਲ ਵੀ ਹੈ, ਜਿਹਦੇ ਵਿੱਚ ਤੁਸੀਂ ਆਪਣੀ ਫੈਮਿਲੀਜ਼ ਦੇ ਨਾਲ ਮੂਵੀਜ਼ ਦੇਖ ਸਕਦੇ ਆ।
ਕਿੱਥੇ ਜਾਣਾ ਜੀ?
ਲਓ ਜੀ, ਅੱਗੇ ਆਪਾਂ ਨੂੰ ਮਿਲਿਆ ਬਲੂਨ ਵਾਲਾ ਭਾਈ, ਬਹੁਤ ਹੀ ਵਧੀਆ ਭਗਾਨੇ ਇਹਦੇ ਕੋਲ। ਇਹ ਵੀ ਵਿਚਾਰਾ ਮੇਰੇ ਵਾਂਗੂ ਨਿਕਲਿਆ ਹੋਇਆ ਸਵੇਰ ਦਾ ਕਮਾਉਣ, ਰੱਬ ਇਹਦੀ ਵੀ ਸੁਣੇ ਵਧੀਆ।
ਕਹਾਂ ਜਾਣਾ? ਬੈਠ ਜਾਓ। 20।
ਭਾਜੀ ਹੈਰਾਨ ਹੁੰਦੇ ਹੋਏ ਕਿ ਚਲਾਉਂਦਾ ਆਟੋ ਆ ਤੇ ਚੱਕੀ ਫਿਰਦਾ ਕੈਮਰਾ। ਚਲੋ, ਸਵਾਰੀ ਆਪਾਂ ਨੂੰ ਮਿਲ ਗਈ ਹੋਰ।
ਬੀਬੀ, ਕਿੱਥੇ ਜਾਣਾ? ਕਿਹੜੀ ਏਜੰਸੀ? ਉਧਰ ਨਹੀਂ ਜਾਣਾ, ਮੈਂ ਸਿੱਧੇ ਹੀ ਜਾਣਾ ਆ। ਸੌਰੀ ਬੀਬੀ।
ਬੀਬੀ ਨੂੰ ਕਹਿ ਦਿੱਤਾ ਆਪਾਂ ਸੌਰੀ, ਕਿਉਂਕਿ ਬੀਬੀ ਨੇ ਜਾਣਾ ਸੀ ਹੋਰ ਸਾਈਡ। ਅੱਗੇ ਆ ਗਈ ਹੈ ਰੈੱਡ ਲਾਈਟ। ਰੈੱਡ ਲਾਈਟ 'ਤੇ ਹਮੇਸ਼ਾ ਰੁਕਣਾ ਚਾਹੀਦਾ ਆ, ਆਪਾਂ ਜ਼ਰੂਰ ਰੁਕੀਦਾ ਆ, ਇਸ ਕਰਕੇ ਤੁਸੀਂ ਵੀ ਰੁਕਿਆ ਕਰੋ। ਆ ਜਾਂਦਾ ਰਸਤਾ ਬੱਸ ਸਟੈਂਡ ਨੂੰ। ਸੋ ਆਪਾਂ ਪਹੁੰਚਣ ਵਾਲੇ ਆ ਬੱਸ ਸਟੈਂਡ ਤੇ ਪਹਿਲਾ ਰੂਟ ਹੋਣ ਵਾਲਾ ਆਪਣਾ ਕੰਪਲੀਟ। ਸੋ ਇਹ ਸੀ ਆਪਣੀ ਅੱਜ ਦੀ ਬੋਣੀ। ਸੋ ਗੱਲੇ 'ਚ ਮਿਹਨਤ ਪੈਂਦੀ ਗਈ ਤੇ ਹੁਣ ਸਵਾਰੀਆਂ ਗਈਆਂ ਸੀ ਉੱਤਰ। ਹੁਣ ਗੱਡੀ 'ਚ ਸੀ ਮੈਂ ਤੇ ਮੇਰਾ ਮਿਊਜ਼ਿਕ।
तुम्हें दिल लगी भूल जानी पड़ेगी, मोहब्बत की राहों में आकर तो देखो। ਮਾਰੀ ਤੁਹਾਨੂੰ ਇੱਕ ਵਾਰ ਘੁੱਟਿਆ ਕੀ ਦੇ ਦਿਓ।
ਚਲਿਏ। ਲਓ ਜੀ, ਹੁਣ ਮਾਡਲ ਟਾਊਨ ਦੀ ਸਵਾਰੀ ਮਿਲਦੀ ਇੱਥੋਂ। ਇੱਥੇ ਸਵਾਰੀਆਂ ਲੋਕਾਂ ਨੂੰ ਚੱਕਣ ਨਹੀਂ ਹੁੰਦੇ। ਤੇ ਬੱਸ ਸਟੈਂਡ ਤੇ ਨਾ ਠੇਕਾ ਬਣਾਇਆ ਹੁੰਦਾ ਆਟੋ ਵਾਲੇ ਨੇ, ਤੇ ਚੋਰੀ ਚੋਰੀ ਸਵਾਰੀਆਂ ਚੱਕਣੀਆਂ ਪੈਂਦੀਆਂ ਸਾਨੂੰ। ਇਹ ਬੱਸ ਸਟੈਂਡ।
ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਹਾਂ ਮਾਡਲ ਟਾਊਨ। ਮਾਡਲ ਟਾਊਨ ਨੂੰ ਜਾਂਦੇ ਹੀ ਆਪਾਂ ਨੂੰ ਲੈਫਟ ਸਾਈਡ ਤੇ ਦਿਸਦਾ ਹੈ ਗੀਤਾ ਮੰਦਰ। ਜੈ ਮਾਤਾ ਦੀ, ਜੈ ਮਾਤਾ ਦੀ। ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਾਡਲ ਟਾਊਨ ਦੀ ਮੇਨ ਮਾਰਕੀਟ ਵਿੱਚ। ਇੱਥੋਂ ਦੇ ਹਾਈਫਾਈ ਲੋਕ, ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਸ਼ੋਅਰੂਮ, ਆਪਣੀ BMW ਵੀ ਇੱਥੇ।
ਲਓ ਜੀ, ਆਪਾਂ ਚੱਲ ਗਏ ਇੱਧਰੋਂ ਹੁਣ ਫੇਰ ਦੁਬਾਰਾ 66 ਫੁੱਟੀ ਰੋਡ ਤੇ। ਆ ਜੀ ਆਪਣਾ ਗਣਪਤੀ ਸਵੀਟਸ। ਇੱਥੇ ਦੇ ਸਮੋਸੇ ਖਾ ਕੇ ਦੇਖਿਓ ਜਰਾ ਤੁਸੀਂ, ਨਜ਼ਾਰਾ ਪੂਰਾ। ਉਹ ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਕਿੱਥੋਂ ਕਿੱਥੇ ਰਹਿ ਗਿਆ? ਸਾਡੀ ਅੱਖਾਂ ਵਿੱਚੋਂ ਨੀਂਦਰਾਂ ਉਡਾ ਕੇ, ਸਾਡੀ ਅੱਖਾਂ ਵਿੱਚੋਂ ਨੀਂਦਰਾਂ ਉਡਾ ਕੇ ਕਿੱਥੋਂ ਕਿੱਥੇ ਰਹਿ ਗਿਆ? ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ। Thank you ਜੀ। ਲਓ ਜੀ, ਹੁਣ ਆਪਾਂ ਨੂੰ ਆ ਗਈ ਸੀ ਇੱਕ ਕਾਲ ਫਲੈਟਾਂ ਚੋਂ ਤੇ ਆਪਾਂ ਚੱਲੇ ਆ ਜਲੰਧਰ ਹਾਈਟ ਦੇ ਵਿੱਚ ਬਾਲਕੋਨੀ 'ਚ ਕਬੂਤਰਾਂ ਵਾਲੀ ਜਾਲੀ ਲਗਾਉਣ ਤੇ ਇਹਦਾ ਨਾਪ ਲੈਣ ਚੱਲਦੇ ਆਂ। ਲਓ ਵੀ ਮਿੱਤਰੋ, ਆਪਣੀ ਇੱਥੇ ਗੱਲ ਬਣ ਗਈ ਆ। ਥੋੜਾ ਹਨੇਰਾ ਆ, ਤੁਹਾਨੂੰ ਦੱਸਣਾ ਨਹੀਂ ਮੈਂ, ਰੰਗ ਰੁੰਗ ਮੇਰਾ ਉਦਾਂ ਹੀ ਕਾਲਾ ਆ। ਆਪਣੀ ਜਾਲੀ ਦਾ ਕੰਮ ਇੱਥੇ ਬਣ ਗਿਆ ਸੀ ਤੇ ਹੁਣ ਆਪਾਂ ਕੱਲ ਇੱਥੇ ਜਾਲੀ ਲਗਾਉਣੀ ਆ। ਲਿਫਟਾਂ ਸਾਰੀਆਂ ਥੱਲੇ ਆ ਇਹ। ਚਲੋ ਮਿਲਦੇ ਆ ਫਿਰ। ਲਓ ਜੀ, ਹੁਣ ਆਪਾਂ ਫਿਰ ਚੱਲੇ ਆ ਆਪਣੀ ਗੱਡੀ ਤੇ। ਸਵਾਰੀ ਦਾ ਇੱਕ ਦਾ ਫੋਨ ਆ ਗਿਆ ਸੀ, ਨਾਲੇ ਤੁਹਾਨੂੰ ਮਿਲਾਉਂਦੇ ਕਿਹੜੀ ਸਵਾਰੀ ਆ।
ਗੱਡੀ ਕਿੰਨੀ ਸੋਹਣੀ ਆ, BMW। ਲਓ ਜੀ, ਹੁਣ ਆਪਾਂ ਚੱਲੇ ਆਂ ਬਈ ਆਪਣੀ ਗੱਡੀ ਤੇ। ਚਲੋ ਜੀ, ਆਹ ਲਾਈ ਆਪਾਂ ਚਾਬੀ। ਆਇਆ ਜੀ ਜਲੰਧਰ ਹਾਈਟ ਤੋਂ ਸਾਡੇ ਪਿੰਡ ਫੋਗੜੀਵਾਲ ਦਾ ਰਾਸਤਾ। ਸ਼ੁਕਰ ਆ ਰੱਬ ਦਾ, ਇਹਨਾਂ ਨੇ ਵੀ ਰਾਸਤਾ ਵਧੀਆ ਬਣਾਇਆ। ਆ ਇੱਥੇ ਜਾਂਦੀ ਗੱਡੀ ਉੱਡਦੀ। ਆ ਸਾਡੇ ਪਿੰਡ ਦੀ ਟੈਂਕੀ, ਪਾਣੀ ਵੀ ਬਹੁਤ ਜ਼ਰੂਰੀ ਆ ਪਿੰਡ ਲਈ। ਲਓ ਜੀ, ਪਿੰਡ ਦੇ ਪਹਾੜ ਦੇਖੋ ਜੀ, ਪਹਾੜ ਸਾਡੇ ਪਿੰਡ ਦੇ। ਉਹ ਗੱਡੀ ਕਿੰਨੀ ਤੇਜ਼ ਆ। ਉਹ ਰੋਕ ਲਈ, ਰੋਕ ਲਈ, ਭਰਾ ਨੇ ਰੋਕ ਲਈ ਓਏ। ਜੈ ਹੋ, ਜੈ ਹੋ ਵਾਲਮੀਕ ਮਹਾਰਾਜ ਜੀ। ਆਹ ਸਾਡੇ ਪਿੰਡ ਦੀ ਡਿਸਪੈਂਸਰੀ ਦਾ ਗੇਟ ਹੈ ਜੀ। ਆਹ ਦੁਕਾਨ ਬਹੁਤ ਚੱਲਦੀ ਸੀ ਪਹਿਲਾਂ, ਹੁਣ ਵੀ ਚੱਲਦੀ ਹੈ ਵੈਸੇ ਬਹੁਤ। ਤੁਹਾਨੂੰ ਮਿਲਾਉਂਦੇ ਤੇ ਵਿਆਹ ਸੀ ਕੱਲ, ਹੁਣ ਤੁਹਾਨੂੰ ਮਿਲਾਉਣ ਜਾ ਰਹੇ ਅਸੀਂ ਸਾਡੀ। ਲਓ ਜੀ, ਲਓ ਜੀ, ਆ ਗਿਆ, ਆ ਗਿਆ, ਆ ਗਿਆ ਮੁੰਡਾ। ਹਾਂਜੀ, ਵਧਾਈਆਂ ਜੀ। ਹੋਰ ਸੁਣਾਓ, ਠੀਕ ਆ? ਆਹ ਸਾਡੇ ਪੂਜਾ ਦੀ ਜਗ੍ਹਾ ਹੈ ਜੀ। ਇੱਥੇ ਅਸੀਂ ਆਈਦਾ ਮੱਥਾ ਟੇਕਣ। ਗੱਲ ਹੋ ਗਿਆ ਸਰ, ਹੁਣ ਜਾਣਾ ਨਹੀਂ?
ਉਹ ਕੋੜ ਲਾ ਵਾਲੀ ਕੀ ਕਰੀ ਜਾਂਦਾ ਤੂੰ?
ਨਹੀਂ, ਦੱਸੋ ਸਰ, ਕਿੱਥੇ ਆ? ਜਾਣਾ ਨਹੀਂ ਵਾਪਸ? ਵਾਪਸ ਉਹ ਸਵਾਰੀ ਦਾ ਜਾਣਾ ਹੋ ਗਿਆ ਜੀ ਕੈਂਸਲ। ਆਇਆ ਜੀ ਸਾਡੇ ਟਿਸ਼ੂ ਭਾਈ ਹੋਣੀ। ਹੁਣ ਆ ਗਏ ਆਪਾਂ ਆਪਣੀ ਗਲੀ ਦੇ ਵਿੱਚ, ਜਾ ਰਹੇ ਆਪਾਂ ਆਪਣੇ ਘਰ। ਦੇਖਿਓ ਜਾ ਕੇ ਰੋਹਾਨਾ ਤੇ ਆਰਿਫ ਦਾ ਰਿਐਕਸ਼ਨ। ਅੱਜ ਦਿਖਾਉਂਦੇ ਤੁਹਾਨੂੰ। ਆਇਆ ਜੀ ਸਾਡਾ ਛੋਟਾ ਜਿਹਾ ਘਰ। ਕਿੱਦਾਂ ਖਲਾਰਾ ਪਾਇਆ ਹੋਇਆ,
ਪਿਆਰ ਦੀਆਂ ਗੱਲਾਂ ਵੇ ਹੌਲੀ ਹੌਲੀ ਤੂੰ ਦੱਸਦਾ ਇਹਨਾਂ ਅੱਖੀਆਂ ਚ
ਗਾਣੇ ਸੁਣੇ ਜਾ ਰਹੇ। ਲਓ ਜੀ।
ਸੋ ਮਿੱਤਰੋ, ਹੁਣ ਪਹੁੰਚ ਗਏ ਆਪਾਂ ਘਰ ਤੇ ਘਰ ਪਹੁੰਚਦੇ ਨੂੰ ਹੋਇਆ ਹੋਇਆ ਸੀ ਸਿਲੰਡਰ ਖਤਮ ਤੇ ਤੁਹਾਡਾ ਭਰਾ ਹੁਣ ਚੱਕਣ ਲੱਗਾ ਹੈ ਸਿਲੰਡਰ। ਆਜੋ, ਹੁਣ ਸਿਲੰਡਰ ਭਰਾਉਣ ਜਾਣਾ ਪੈਣਾ।
ਚਲੋ ਜੀ, ਚੱਲਦੇ ਆ। ਲਓ ਜੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਸਿਲੰਡਰ ਭਰਾਉਣ। ਇਹ ਮੇਰੀ ਵਾਈਫ ਫੜ ਕੇ ਬੈਠੀ, ਦੇਖ ਲਓ ਕਿੱਦਾਂ ਹੈ।
ਚਲੋ ਠੀਕ ਆ ਜੀ। ਤੋਂ ਦੇਖੋ ਜੀ ਕਿੰਨੀ ਸੋਹਣੀ ਸੜਕ ਬਣਾਈ ਹੋਈ ਆ। ਰਾਧਾ ਸਵਾਮੀ ਉਹਨਾਂ ਦਾ ਆ ਡੇਰਾ, ਰਾਧਾ ਸਵਾਮੀ ਦੀ ਸਫਾਈ ਹੈ। ਆਹ ਰਾਸਤੇ ਵਿੱਚ ਪੀਣ ਵਾਲੀ ਜਗ੍ਹਾ, ਜੈ ਹੋ ਬਾਬਾ ਜੀ। ਸਾਡੇ ਲਾਗੇ ਬ੍ਰਿਜ ਬਣ ਰਿਹਾ ਜੀ ਬਹੁਤ ਵੱਡਾ, ਪਤਾ ਨਹੀਂ ਕਿੱਥੇ ਤੱਕ ਬਣ ਰਿਹਾ, ਦੇਖਿਆ ਅਸੀਂ ਵੀ ਨਹੀਂ ਹਜੇ। ਲਓ ਜੀ, ਆਹ ਸਾਡੇ ਪਿੰਡ ਦੀਆਂ ਡੇਅਰੀਆਂ ਤੋਂ ਰਸਤਾ ਜਾਂਦਾ ਆ। ਉੱਧਰ ਸਾਰੀਆਂ ਡੇਅਰੀਆਂ ਨੇ, ਸਾਰੀਆਂ ਡੇਅਰੀਆਂ ਹੀ ਵੱਜਦੀਆਂ ਇੱਥੇ। ਉਹ ਜੀ ਸਿਲੰਡਰ ਹੁਣ ਉੱਧਰ ਜਾ ਉਹ ਲਾਇਆ ਬਈ ਸ਼ੇਰਨੀ ਸ਼ੇਰਨੀ। ਅੰਦਰ ਚੱਲ ਰਿਹਾ ਸੀ ਲੰਚ ਟਾਈਮ ਤੇ ਫਿਰ ਅਸੀਂ ਕਿਹਾ ਵੀ ਚਲੋ ਬਾਹਰ ਹੀ ਬੈਠ ਜਾਂਦੇ ਹਾਂ। ਉੱਧਰ ਤਾਂ ਉਹ ਕਹਿੰਦੇ ਸੀ ਵੀ ਕੁਰਸੀਆਂ ਤੇ ਬੈਠ ਜਾਓ, ਮੈਡਮ ਕਹਿੰਦੀ ਸੀ ਕੁਰਸੀਆਂ ਤੇ ਬੈਠ ਜਾਓ, ਤੇ ਅਸੀਂ ਕਿਹਾ ਵੀ ਕੀ ਡਿਸਟਰਬ ਕਰਨਾ, ਸਾਨੂੰ ਵੀ ਭੁੱਖ ਲੱਗ ਗਈ ਦੇਖ ਕੇ।
ਪਤਾ ਤਾਂ ਕਿਸੇ ਨੇ ਰੋਟੀ ਖਾਂਦੇ ਨੂੰ ਡਿਸਟਰਬ ਕਰਨਾ ਨਾ।
ਲਓ ਜੀ, ਆਫਿਸ ਤੋਂ ਆਪਾਂ ਲੈ ਲਈ ਸੀ ਹੁਣ ਪਹੁੰਚਣ, ਹੁਣ ਫੇਰ ਜਾਣਾ ਪੈਣਾ ਆ। ਬੱਲੇ ਬੱਲੇ ਬੱਲੇ, ਤੇ ਕੱਪੜਾ ਇਹਨੂੰ ਯਾਰ। ਸੋ ਫਿਰ ਗਾਈਜ਼, ਫਿਰ ਮਿਲ ਗਿਆ ਸੀ ਆਪਾਂ ਨੂੰ ਸਿਲੰਡਰ, ਮੋਰਚਾ ਮਾਰ ਲਿਆਂਦਾ ਆਪਾਂ, ਹੁਣ ਚੱਲਦੇ ਆ ਵਾਪਸ ਘਰ। ਓਕੇ। ਆਪਣੀ ਗੱਡੀ ਉਹ ਖੜੀ ਇੱਕ ਆਂਟੀ। ਵਾਓ, ਹਾਈ ਕਰੋ।